ਹਾਂਜੀ ਪਿਆਰੇ, ਅੱਜ ਆਪਾਂ ਬੋਲੀ ਜਾਂ ਭਾਸ਼ਾ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਬੋਲੀ ਤੇ ਭਾਸ਼ਾ ਦੀ ਪਰਿਭਾਸ਼ਾ ਕਰਦੇ ਹਾਂ। ਬੋਲੀ ਜਾਂ ਭਾਸ਼ਾ ਇੱਕ ਅਜਿਹਾ ਸਫਲ ਸਾਧਨ ਹੈ ਜਿਸ ਰਾਹੀਂ ਮਨੁੱਖ ਆਪਣੇ ਭਾਵਾਂ ਅਤੇ ਵਿਚਾਰਾਂ ਨੂੰ ਦੂਜਿਆਂ ਨਾਲ ਸਾਂਝਾ ਕਰਦਾ ਹੈ। ਬੋਲੀ ਦੀਆਂ ਕਿਸਮਾਂ। ਬੋਲੀ ਦੋ ਪ੍ਰਕਾਰ ਦੀ ਹੁੰਦੀ ਹੈ, ਬੋਲਚਾਲ ਦੀ ਬੋਲੀ ਅਤੇ ਲਿਖਤੀ ਬੋਲੀ। ਬੋਲਚਾਲ ਦੀ ਬੋਲੀ ਸਪੋਕਨ language ਅਤੇ ਲਿਖਤੀ ਬੋਲੀ ਰਿਟਨ language। ਬੋਲਚਾਲ ਦੀ ਬੋਲੀ। ਬੋਲਚਾਲ ਦੀ ਬੋਲੀ ਲੋਕਾਂ ਦੀ ਆਮ ਬੋਲੀ ਹੁੰਦੀ ਹੈ। ਜਦੋਂ ਅਸੀਂ ਸਧਾਰਨ ਰੂਪ ਵਿੱਚ ਆਪਣੀ ਗੱਲ ਦੂਸਰਿਆਂ ਨੂੰ ਬੋਲ ਕੇ ਸਮਝਾਉਂਦੇ ਹਾਂ ਤਾਂ ਉਸ ਨੂੰ ਬੋਲਚਾਲ ਦੀ ਬੋਲੀ ਜਾਂ ਮੌਖਿਕ ਭਾਸ਼ਾ ਕਿਹਾ ਜਾਂਦਾ ਹੈ। ਇਹ ਬੋਲੀ ਵਿਆਕਰਨਿਕ ਨਿਯਮਾਂ ਦੇ ਅਧੀਨ ਨਹੀਂ ਹੁੰਦੀ। ਦੂਸਰਾ, ਜਿਸ ਇਲਾਕੇ ਵਿੱਚ ਅਸੀਂ ਰਹਿੰਦੇ ਹਾਂ, ਇਸ ਇਲਾਕੇ ਦੇ ਕੁਝ ਸ਼ਬਦਾਂ ਦਾ ਅਸਰ ਵੀ ਇਸ 'ਤੇ ਹੁੰਦਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਬੋਲੀ ਇੱਕ ਖੇਤਰ ਦੇ ਵੱਖ-ਵੱਖ ਭਾਗਾਂ ਵਿੱਚ ਕੁਝ ਅੰਤਰ ਵਾਲੀ ਹੁੰਦੀ ਹੈ। ਬੋਲ ਕੇ ਹਾਵ ਭਾਵ ਪ੍ਰਗਟਾਉਣਾ। ਤੁਹਾਡਾ ਨਾਂ ਕੀ ਹੈ? ਸਹੀ ਰੂਪ ਹੈ ਥੋਡਾ ਨਾਂ ਕੀ ਹੈ? ਇਲਾਕੇ ਦਾ ਪ੍ਰਭਾਵ ਹੈ। ਜਿਸ ਤਰ੍ਹਾਂ ਮਲਵਈ ਹੁੰਦੀ ਹੈ, ਮਾਝੀ ਹੁੰਦੀ ਹੈ, ਦੁਆਬੀ ਹੁੰਦੀ ਹੈ, ਠੀਕ ਹੈ, ਆਪਣੇ ਇਲਾਕਾਈ ਬੋਲੀ ਹੁੰਦੀ ਹੈ ਜਿਹੜੀ। ਲਿਖਤੀ ਬੋਲੀ ਜਾਂ ਸਾਹਿਤਿਕ ਬੋਲੀ। ਵਿਚਾਰਾਂ ਦੇ ਪ੍ਰਗਟਾਵੇ ਲਈ ਜਦੋਂ ਭਾਸ਼ਾ ਦਾ ਲਿਖਤੀ ਰੂਪ ਵਰਤਿਆ ਜਾਂਦਾ ਹੈ ਤਾਂ ਉਸਨੂੰ ਲਿਖਤੀ ਜਾਂ ਸਾਹਿਤਿਕ ਬੋਲੀ ਕਿਹਾ ਜਾਂਦਾ ਹੈ। ਸਾਹਿਤਿਕ ਬੋਲੀ ਸਾਰੇ ਪ੍ਰਦੇਸ਼ ਦੀ ਬੋਲੀ ਮੰਨੀ ਜਾਂਦੀ ਹੈ। ਸਾਹਿਤਿਕ ਰਚਨਾ ਵੀ ਇਸ ਭਾਸ਼ਾ ਵਿੱਚ ਹੁੰਦੀ ਹੈ। ਸਰਕਾਰੀ ਦਫ਼ਤਰਾਂ ਅਤੇ ਸਕੂਲਾਂ ਵਿੱਚ ਸਿੱਖਿਆ ਦੇ ਮਾਧਿਅਮ ਵਜੋਂ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਨੂੰ ਟਕਸਾਲੀ ਬੋਲੀ ਆਖਿਆ ਜਾਂਦਾ ਹੈ। ਇਹ ਕਿਸੇ ਵੀ ਪ੍ਰਦੇਸ਼ ਦੇ ਕੇਂਦਰੀ ਇਲਾਕੇ ਦੀ ਬੋਲੀ ਹੁੰਦੀ ਹੈ। ਮਾਝੀ ਉਪਭਾਸ਼ਾ ਪੰਜਾਬ ਦੀ ਟਕਸਾਲੀ ਬੋਲੀ ਹੈ। ਇਸ ਨੂੰ ਮਿਆਰੀ ਭਾਸ਼ਾ ਵੀ ਕਿਹਾ ਜਾਂਦਾ ਬੱਚਿਓ, ਤੇ ਜਾਂ ਇਹਨੂੰ ਮਾਂਝੀ ਸਵਾਰੀ ਭਾਸ਼ਾ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਇਹਦਾ ਸੁਧਰਿਆ ਹੋਇਆ ਰੂਪ ਹੁੰਦਾ ਇਹ ਬੋਲੀ ਦਾ। ਲਿਖ ਕੇ ਆਪਣੇ ਹਾਵ ਭਾਵ ਪ੍ਰਗਟਾਉਣਾ, ਜਿਵੇਂ ਚਿੱਠੀ ਲਿਖਣਾ, ਲੇਖ ਲਿਖਣਾ, ਦਫ਼ਤਰੀ ਕੰਮਕਾਜ ਆਦਿ। ਇਹ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।